ਦਿੱਲੀ ਦੇ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਸਰਾਂ ਦੇ ਵਿੱਚ ਮੁੜ ਉਸਾਰੀਆਂ ਤੇ ਨਵੀਨੀਕਰਨ ਕੀਤਾ ਗਿਆ। ਇਸ ਸਰਾਂ ਦੇ ਵਿੱਚ ਬੇਸ਼ੱਕ ਸੰਗਤ ਦੇ ਲਈ ਉੱਪਰ ਹੇਠਾਂ ਜਾਣ ਵਾਸਤੇ ਪੌੜੀਆਂ ਦਾ ਪ੍ਰਬੰਧ ਹੈ, ਪਰ ਸੰਗਤ ਦੀ ਸੁਵਿਧਾ ਨੂੰ ਦੇਖਦੇ ਹੋਏ ਅੱਜ ਇਸ ਸਰਾਂ ਦੇ ਵਿੱਚ ਲਿਫਟ ਦਾ ਉਦਘਾਟਨ ਵੀ ਕੀਤਾ ਗਿਆ ਤਾਂ ਜੋ ਸੰਗਤ ਨੂੰ ਆਸਾਨੀ ਹੋ ਸਕੇ। ਇਸ ਦੇ ਨਾਲ ਨਾਲ 33-34 ਕਮਰਿਆਂ ਦੀ ਉਸਾਰੀ ਵੀ ਹੋਈ ਹੈ ਤਾਂ ਜੋ ਸੰਗਤ ਹੋਰ ਵੱਧ ਇੱਥੇ ਆ ਕੇ ਰੁਕ ਸਕਦੀ ਹੈ। ਇਸ ਦੇ ਨਾਲ ਨਾਲ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਪਾਠਾਂ ਦੇ ਸੁੱਖ ਆਸਣ ਵਾਲੇ ਸਥਾਨ ਦੇ ਵਿੱਚ ਕੁਝ ਉਸਾਰੀ ਤੇ ਨਵੀਨੀਕਰਨ ਵੀ ਕੀਤਾ ਗਿਆ। ਇਹ ਸਾਰਾ ਕਾਰਜ ਬਾਬਾ ਬਚਨ ਸਿੰਘ ਜੀ ਸੰਪਰਦਾ ਦੀ ਅਗਵਾਈ ਦੇ ਵਿੱਚ ਹੋਇਆ। ਇਸ ਮੌਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕੇ ਵੀ ਖਾਸ ਤੌਰ ਤੇ ਪਹੁੰਚੇ ਨੇ।
ਬਹੁਤ ਬਹੁਤ ਧੰਨਵਾਦ ਅਤੇ ਬਹੁਤ ਖੁਸ਼ੀ ਦੀ ਗੱਲ ਕਿ ਜਿਹੜੀ ਕਾਰ ਸੇਵਾ ਵਾ ਭਾਈ ਮਤੀ ਦਾਸ ਸਰਾਂ ਦੇ ਉੱਤੇ ਚਲਦੀ ਪਈ ਸੀ, ਬਾਬਾ ਬਚਨ ਸਿੰਘ ਜੀ ਹੋਣਾਂ ਦੀ ਪੂਰੀ ਸੰਪਰਦਾ ਨੇ ਜਿਹੜੀਆਂ ਸੇਵਾਵਾਂ ਲਈਆਂ ਸੀ ਪਿਛਲੇ ਸਮੇਂ ਦੇ ਵਿੱਚ, ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਸਰਾਂ ਭਾਈ ਮਤੀ ਦਾਸ ਸਰਾਂ ਜਿਹੜੀ ਸੀਸਗੰਜ ਸਾਹਿਬ ਗੁਰਦੁਆਰੇ ਦੀ ਹੈ, ਇੱਥੇ ਕੋਈ 34 ਕੁ ਕਮਰਿਆਂ ਦੀ ਉਸਾਰੀ ਸ਼ੁਰੂ ਕੀਤੀ ਹੈ, ਨਵੀਨੀਕਰਨ ਹੋਇਆ ਔਰ ਅੱਜ ਸਾਰੇ ਦੇ ਸਾਰੇ ਜਿਹੜੇ ਕਮਰੇ ਨੇ ਉਹ ਤਿਆਰ ਹੋ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈਂਡਓਵਰ ਕੀਤੇ ਗਏ ਨੇ ਔਰ ਇਹ ਜਿਹੜੀ ਸਰਾਂ ਵੇ ਇਹ ਸੰਗਤਾਂ ਵਾਸਤੇ ਅੱਜ ਤੋਂ ਖੋਲ੍ਹਤੀ ਜਾ ਰਹੀ ਹੈ। 34 ਬੰਦਿਆਂ ਦਾ ਮਤਲਬ ਹੈ ਕਿ ਤਕਰੀਬਨ 100-150 ਬੰਦਾ ਇੱਥੇ ਰੋਜ਼ ਐਕਸਟਰਾ ਹੋਰ ਅਕੋਮੋਡੇਟ ਹੋ ਸਕਦਾ। ਔਰ ਇਹ ਜਿਹੜੀਆਂ ਸਰਾਵਾਂ ਨੇ, ਜਿਹੜੀਆਂ ਸੰਗਤਾਂ ਦੂਰੋਂ ਦਰਾੜੋਂ ਆਉਂਦੀਆਂ ਦੇਸ਼ ਤੋਂ ਵਿਦੇਸ਼ਾਂ ਤੋਂ, ਉਹਨਾਂ ਦੇ ਸੁੱਖਾਂ ਵਾਸਤੇ ਬਣਾਈ ਜਾਂਦੀ ਹੈ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਲਗਾਤਾਰ ਵੱਖਰੇ ਪ੍ਰੋਗਰਾਮ ਕੀਤੇ ਗਏ ਨੇ ਔਰ ਅੱਜ ਹੋਰ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਦਾ ਜਿਹੜਾ ਪਾਠਾਂ ਦਾ ਸੁਖਾਸਨ ਦਾ ਸਥਾਨ ਹੈ, ਉਹਦੀ ਵੀ ਅੱਜ ਬੜੇ ਸਮੇਂ ਤੋਂ ਉਹਦਾ ਸੁੰਦਰੀਕਰਨ ਹੋ ਰਿਹਾ ਸੀ, ਉਹਦੀ ਵੀ ਅੱਜ ਅਸੀਂ ਓਪਨਿੰਗ ਕੀਤੀ ਹੈ। ਔਰ ਇਹ ਲਗਾਤਾਰ ਜਿਹੜੇ ਪ੍ਰੋਗਰਾਮ ਨੇ ਬਾਬਾ ਜੀ ਉਹਨਾਂ ਦੀਆਂ, ਇਹਨਾਂ ਦੀ ਪੂਰੀ ਸੰਪਰਦਾ ਦੀ ਸਹਿਯੋਗ ਦੇ ਨਾਲ ਜਿਹੜੀਆਂ ਮੁਕੰਮਲ ਹੋ ਰਹੀ ਹੈ। ਮੈਂ ਸਮੁੱਚੀ ਸਾਰੀ ਸੰਪਰਦਾਵਾਂ ਦਾ, ਖਾਸ ਤੌਰ ਤੇ ਬਾਬਾ ਬਚਨ ਸਿੰਘ ਜੀ, ਬਾਬਾ ਰਵੀ ਸਿੰਘ ਜੀ ਜਿਨ੍ਹਾਂ ਦੇ ਦਾ ਇੱਥੇ ਮੇਨ ਉਹਨਾਂ ਦੀ ਜ਼ਿੰਮੇਵਾਰੀ ਸੀ, ਸਾਰਿਆਂ ਦਾ, ਬਾਬਾ ਸੁਰਿੰਦਰ ਜੀ, ਬਾਬਾ ਸਤਨਾਮ ਜੀ ਉਹਨਾਂ ਦਾ, ਲੱਕੀ ਵੀਰ ਜੀ, ਜਿਹੜੇ ਵੀ ਸਹਿਯੋਗੀ ਬਾਬਾ ਜੀ ਦੇ ਨਾਲ ਚੱਲਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਪੂਰੇ ਹੁੰਦੇ ਆ। ਸੋ ਅੱਜ ਇਸ ਸੰਗਤਾਂ ਲਈ ਬੜੀ ਖੁਸ਼ੀ ਦੀ ਗੱਲ ਹੈ ਔਰ ਇੱਕ ਸੁੱਖ ਮਿਲੇਗਾ ਕਿ ਜਿਹੜੇ ਲੋਕ ਇੱਥੇ ਆ ਕੇ ਰਹਿਣਗੇ ਔਰ ਇਹ ਸਰਾਂ ਦੇ ਵਿੱਚ ਉਹਨਾਂ ਨੂੰ ਇਹ ਜਗ੍ਹਾ ਮਿਲ ਸਕੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੋਈ ਹੈ। ਉਹਨਾਂ ਦੇ ਪਾਵਨ ਸ਼ਹੀਦੀ ਸਥਾਨ ਤੇ ਕਾਰ ਸੇਵਾ ਵਾਲੀ ਸੰਪਰਦਾਇ, ਜਿਵੇਂ ਪਹਿਲਾਂ ਬਾਬਾ ਬਚਨ ਸਿੰਘ ਜੀ ਹੁਣਾਂ ਨੇ ਇਹ ਸੇਵਾ ਆਰੰਭ ਕੀਤੀ ਸੀ। ਉਹਨਾਂ ਦੇ ਸਮੁੱਚੇ ਜਥੇ ਨੇ, ਬਾਬਾ ਰਵੀ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਬਾਬਾ ਸ਼ਿੰਦਰ ਸਿੰਘ ਜੀ, ਸਾਰੇ ਜਥੇ ਨੇ ਮਿਲ ਕੇ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡੇ ਸਹਿਯੋਗ ਦੇ ਨਾਲ ਇਹ ਸਰਾਂ ਦੀ ਸੇਵਾ ਹੋਈ ਹੈ। ਸੰਗਤਾਂ ਦੇ ਬਹੁਤ ਵੱਡੀ ਸਹੂਲਤ ਵਾਸਤੇ ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਤੇ ਉਹਨਾਂ ਦੀ ਸਹੂਲਤ ਵਾਸਤੇ ਸਤਿਗੁਰੂ ਜੀ ਨੇ ਇਹ ਮਹਾਨ ਬਖਸ਼ਿਸ਼ ਕੀਤੀ ਹੈ। ਇੱਥੇ ਦਰਸ਼ਨ ਦੀਦਾਰੇ ਕਰਨਗੇ, ਸੰਗਤਾਂ ਠਹਿਰਿਆ ਕਰਨਗੀਆਂ। ਸੋ ਸਤਿਗੁਰੂ ਜੀ ਕਿਰਪਾ ਕਰਨ, ਬਾਬਾ ਬਚਨ ਸਿੰਘ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੰਪਰਦਾ ਨੂੰ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਸੇਵਾ ਦਾ ਵਰਦਾਨ ਬਖਸ਼ਣ। ਇਸੇ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੂੰ, ਉਹਨਾਂ ਦੇ ਸਾਰੇ ਜਥੇ ਨੂੰ, ਸਾਰੀ ਵਰਕਿੰਗ ਕਮੇਟੀ ਨੂੰ, ਸਾਰੀ ਦਿੱਲੀ ਕਮੇਟੀ ਨੂੰ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਨ ਦੀ ਮਹਾਰਾਜ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਦੇ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਆਲ ਓਵਰ ਦੀ ਵਰਲਡ ਤੋਂ ਸਿੱਖ ਸੰਗਤਾਂ ਇੱਥੇ ਆਉਂਦੀਆਂ ਔਰ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਾਂ ਦੀ ਫੈਸਿਲਿਟੀ ਜਿਹੜੀ ਹੈ, ਸੁਵਿਧਾ ਮੁਹੱਈਆ ਕੀਤੀ ਗਈ ਹੈ। ਚਾਹੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਹੋਵੇ, ਗੁਰਦੁਆਰਾ ਬੰਗਲਾ ਸਾਹਿਬ ਹੋਵੇ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਮਜਨੂੰ ਕਾ ਟਿੱਲਾ, ਗੁਰਦੁਆਰਾ ਦਮਦਮਾ ਸਾਹਿਬ, ਹਰ ਜਗ੍ਹਾ ਦੇ ਉੱਤੇ ਸਰਾਵਾਂ ਜਿਹੜੀਆਂ ਬਣਾਈਆਂ ਗਈਆਂ ਔਰ ਕੋਸ਼ਿਸ਼ ਹੈ ਕਿ ਚੰਗੀ ਸਾਫ਼ ਸੁਥਰੇ ਕਮਰੇ ਜਿਹੜੇ ਆ ਉਹ ਯਾਤਰੂਆਂ ਨੂੰ ਪ੍ਰਦਾਨ ਕੀਤੇ ਜਾਣ, ਤਾਂ ਕਿ ਜਿੱਥੇ ਉਹ ਬੜੇ ਆਰਾਮ ਦੇ ਨਾਲ ਗੁਰੂ ਸਾਹਿਬ ਦੇ ਇਸ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰ ਸਕਣ, ਉੱਥੇ ਨਾਲ ਹੀ ਉਹਨਾਂ ਨੂੰ ਰਹਿਣ ਦੇ ਲਈ ਵੀ ਕੋਈ ਅਸੁਵਿਧਾ ਨਾ ਹੋਵੇ। ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਕੁਝ ਸਮੇਂ ਤੋਂ ਭਾਈ ਮਤੀ ਦਾਸ ਚੌਂਕ, ਚਾਂਦਨੀ ਚੌਂਕ ਵਿਖੇ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਾਂ ਸੀ, ਪੁਰਾਣੀ ਸਰਾਂ ਬਣੀ ਹੋਈ ਸੀ ਔਰ ਉਸ ਨੂੰ ਰੈਨੋਵੇਸ਼ਨ ਦਾ ਕੰਮ ਸਤਿਕਾਰਯੋਗ ਕਾਰ ਸੇਵਾ ਦੇ ਬਾਬਾ ਬਚਨ ਸਿੰਘ ਜੀ ਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਇਹ ਸੇਵਾ ਦਿੱਤੀ ਗਈ ਸੀ ਤੇ ਉਹਨਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਸੇਵਾ ਤਿਆਰ ਕਰਕੇ ਔਰ ਇਸ ਵੇਲੇ ਅਸੀਂ ਇਸ ਸਰਾਂ ਦੇ ਵਿੱਚ ਖੜ੍ਹੇ ਹਾਂ। 34 ਕਮਰੇ ਆ ਜਿਹੜੇ ਬਹੁਤ ਹੀ ਸ਼ਾਨਦਾਰ ਕਮਰੇ ਜਿਹੜੇ ਆ ਤਿਆਰ ਕੀਤੇ ਗਏ ਆ। ਹਰ ਇੱਕ ਕਮਰੇ ਦੇ ਵਿੱਚ ਦੋ ਦੋ ਡਬਲ ਬੈੱਡ ਹੈ, ਯਾਨੀ ਕਿ ਚਾਰ ਯਾਤਰੂ ਇੱਕ ਕਮਰੇ ਦੇ ਵਿੱਚ ਰਹਿ ਸਕਦੇ ਆ। ਬਹੁਤ ਹੀ ਸਾਫ਼ ਸੁਥਰੇ ਨਵੀਂ ਟੈਕਨੋਲੋਜੀ ਦੇ ਨਾਲ ਬਾਥਰੂਮ ਬਣਾਏ ਗਏ ਆ ਔਰ ਬਿਲਕੁਲ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਿਲਕੁਲ ਰੋਡ ਦੇ ਆਪੋਜ਼ਿਟ ਸਾਹਮਣੇ ਇਹ ਸਰਾਂ ਹੈ। ਸੋ ਸਾਰੇ ਹੀ ਏਅਰ ਕੰਡੀਸ਼ਨਡ ਰੂਮ ਹੈ, ਏਸੀ ਕਮਰੇ ਆ, ਤਾਂ ਕਿ ਯਾਤਰੂ ਜਿਹੜੇ ਇੱਥੇ ਆਉਣ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ। ਜੋ ਬਜ਼ੁਰਗ ਆਉਣ, ਜਿਹੜੇ ਕਿਸੇ ਤਰੀਕੇ ਮਤਲਬ ਪਰੇਸ਼ਾਨੀ ਹੋਣ ਕਰਕੇ ਪੌੜੀਆਂ ਸੀੜੀਆਂ ਨਹੀਂ ਚੜ੍ਹ ਸਕਦੇ, ਉਹਨਾਂ ਦੇ ਲਈ ਲਿਫਟ ਦਾ ਪ੍ਰੋਵੀਜ਼ਨ ਵੀ ਆ, ਲਿਫਟ ਲਗਾਈ ਗਈ ਆ। ਬਹੁਤ ਹੀ ਸੋਹਣੇ ਕਮਰੇ ਇਹ ਤਿਆਰ ਕੀਤੇ ਗਏ ਆ। ਸਾਡੇ ਨਾਲ ਬਾਬਾ ਰਵੀ ਜੀ ਇਸ ਵੇਲੇ ਹੈ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਕਮਰੇ ਤਿਆਰ ਹੋਏ ਆ। ਸੋ ਅਸੀਂ ਜਿੱਥੇ ਬਾਬਾ ਬਚਨ ਸਿੰਘ ਜੀਆਂ ਦੀ ਕਾਰ ਸੇਵਾ ਜਥੇਬੰਦੀ ਦਾ ਧੰਨਵਾਦ ਕਰਦੇ ਹਾਂ, ਬਾਬਾ ਰਵੀ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਬਾਬਾ ਸੁਰਿੰਦਰ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਨਾਲ ਹੀ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਅਮਰਜੀਤ ਸਿੰਘ ਪਿੰਕੀ ਜੀ, ਸਰਦਾਰ ਪਰਵਿੰਦਰ ਸਿੰਘ ਲੱਕੀ ਜੀ, ਉਹ ਵੀ ਇੱਥੇ ਮੌਜੂਦ ਹਨ। ਸੋ ਇਹ ਬਹੁਤ ਹੀ ਮੈਂ ਸਮਝਦਾ ਕਿ ਯਾਤਰੂਆਂ ਦੀ ਲੋੜ ਵੀ ਸੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਚਾਂਦਨੀ ਚੌਂਕ ਸਭ ਤੋਂ ਜ਼ਿਆਦਾ ਯਾਤਰੂ ਆਉਂਦੇ ਆ, ਜਿਨ੍ਹਾਂ ਨੇ ਟ੍ਰੇਨ ਪਕੜਨੀ ਹੁੰਦੀ ਆ, ਪੰਜਾਬ ਤੋਂ ਆਉਂਦੇ ਆ, ਅੱਗੇ ਜਾਣਾ ਹੁੰਦਾ ਉਹ ਵੀ ਰੁਕਦੇ ਆ, ਜਿਹੜੇ ਬਾਹਰਲੇ ਸਟੇਟਾਂ ਤੋਂ ਆਉਂਦੇ ਪੰਜਾਬ ਜਾਣਾ ਹੁੰਦਾ ਉਹ ਵੀ ਇੱਥੇ ਰੁਕ ਕੇ ਦਰਸ਼ਨ ਕਰਕੇ ਫਿਰ ਅੱਗੇ ਜਾਂਦੇ ਆ। ਸੋ ਇਹ ਸਥਾਨ ਜਿਹੜਾ ਵੈਸੇ ਵੀ ਕਿਉਂਕਿ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਤਾਂਘ ਹੁੰਦੀ ਹੈ ਕਿ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਦਰਸ਼ਨ ਜ਼ਰੂਰ ਕਰਨੇ ਆ। ਸੋ ਇਸ ਕਰਕੇ ਜ਼ਰੂਰੀ ਸੀ ਕਿ ਸਰਾਂ ਨੂੰ ਸੁੰਦਰ ਤਰੀਕੇ ਦੇ ਨਾਲ ਬਣਾਇਆ ਜਾਂਦਾ। ਸੋ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਇਹ ਸੰਗਤਾਂ ਦੇ ਸਪੁਰਦ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਬਾਬਾ ਜੀਆਂ ਦਾ, ਬਹੁਤ ਬਹੁਤ ਧੰਨਵਾਦ ਸੰਗਤ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰ ਸੇਵਾ ਦੇ ਕਾਰਜ ਚੱਲ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।